ਉਹ ਵੀ ਆਪਣੇ ਘਰੋਂ ਆਈ ਦੀ ਇੱਕ ਛਤਰੀ ਚੱਕਣ ਇਹਨਾਂ ਨੂੰ ਦੇਣੀ ਆ ਤੇ ਇੱਕ ਜਾਲ ਚੱਕਣ, ਖੁੱਡਿਆਂ ਦੀ ਮਿੱਟੀ ਪੱਟਣੀ ਆ। ਚੱਲ ਆ ਜਾ ਵੀ, ਰੱਖ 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 ਰੱਖ। ਆ ਲੱਤਾਂ ਜੀਆਂ ਮੇਰੇ ਵੱਲ ਨੂੰ ਕਰੂੰਗਾ,
ਨਹੀਂ ਨਹੀਂ, ਇੱਧਰ ਨੂੰ ਆਏ ਕਰਾਂਗੇ।
ਸਾਈਡ ਤੇ ਰੱਖੂੰਗਾ।
ਹਾਂ, ਸਾਈਡ ਤੇ ਕਿ ਵਿਚਾਲੇ ਰੱਖ, ਵਿਚਾਲੇ ਰੱਖੀਏ ਵਿਚਾਲੇ।
ਨਹੀਂ, ਸੀਟ ਤੇ ਰੱਖ ਲੈ ਯਾਰ। ਹਾਂ ਹਾਂ, ਐਂ ਕਰ, ਇਹਦੀਆਂ ਲੱਤਾਂ ਕਰਦੇ ਮੇਰੇ ਵੱਲ ਨੂੰ।
ਲੱਤਾਂ ਮੈਂ ਆ ਚਾਲੂ ਕਰਦਾ ਇਹਦੀਆਂ।
ਨਹੀਂ ਨਹੀਂ, ਮੇਰੇ ਮੇਰੇ ਵੱਲ ਨੂੰ, ਮੇਰੇ ਢਿੱਡ ਵੱਜਦੀ ਨਿਕਲ ਜਾਣਗੀਆਂ।
ਆਏ ਰੱਖੀਏ।
ਹਾਂ, ਚੱਕ ਲੂੰਗਾ।
ਹਾਂ ਹਾਂ, ਹੁਣ ਲੱਤਾਂ ਤੋਂ ਬਚ ਗਏ ਮਾੜਾ ਜਿਹਾ। ਚੱਲ
ਹਾਂ, ਹੁਣ ਠੀਕ ਆ। ਤੇ ਛਤਰੀ ਕਾਚ
ਓਏ ਆ ਮੇਰੀ ਉਂਗਲ ਫਸ ਗਈ। ਓਏ ਮਸਾਂ ਹੀ ਨਿਕਲ ਗਈ। ਜਾ।
ਉੱਤੇ ਨਾ ਕਹਦੀ ਨੈਣ ਰੀਤੋ ਦੇ ਬਹਿ ਜਾ ਬਹਿ ਜਾ ਕਰਦੇ। ਠੀਕ ਆ, ਸੈੱਟ ਬੈਠਾ ਬਹੁਤ ਔਖਾ ਬੈਠਾ ਨਾ।
ਹਾਂ ਹਾਂ, ਓਕੇ ਜਮਾ ਓਕੇ ਆ।
ਫੋਨ ਨਾ ਫੋਨ ਜਾਲ ਚ ਨਾ ਪਲ ਗਿਆ ਹੁਣ।
ਰਹਿਣ ਦੇ।
ਚੱਲ ਚੰਗਾ ਬਈ, ਜਾ ਕੇ ਕਰਦੇ ਆ। ਲਓ ਬਈ, ਜਾਲ ਜੂਲ ਲਿਆਂਦੇ,
ਛਤਰੀ ਕਿੱਥੇ ਆ?
ਛਤਰੀ ਵੀ ਦਿਖਾ ਦੇ, ਛਤਰੀ ਵੀ ਦਿਖਾ ਦੇ।
ਆ ਦਿਖਾਈ ਪਿੱਛੇ ਛਤਰੀ ਵੀ ਲਾ ਇੱਧਰ ਆ, ਲਾ ਕੈਮਰਾ ਲਾ।
ਇੱਧਰ ਲੱਗ ਗਏ ਆ ਮੁੰਡੇ ਖੁੱਡੇ ਪੱਟਣ ਆਪਣੇ ਤੋਂ ਪਹਿਲਾਂ
ਬੱਚਾ ਵੀ ਕਰਤਾ
ਹੁਣ ਤਾਂ ਕੰਮ ਆਈ ਭੈਣ ਚੋਦ।
ਲੱਗ ਗਿਆ ਝਾੜਨ ਮੁੰਡੇ ਖੁੱਡੇ।
ਇੱਧਰ। ਹਾਂ, ਇਹ ਮਾੜਾ ਜ਼ੂਮ ਆ।
ਕਿੱਥੇ ਆ ਫਿਰਦਾ ਵੀ ਆਪਣਾ ਸਾਢੇ ਕੁ ਅੱਠ ਵਜੇ ਦਾ ਸੁਬਾਹ ਦਾ।
ਆਏਗਾ ਜਾਂ ਫਿਰ ਰਾਤ ਨੂੰ ਪਾਣੀ ਦੀ ਨਲਕੀ ਲਾ ਦਿਆ ਕਰਾਂਗੇ, ਇੱਕ ਫਿਰ ਇਹੀ ਆ।
ਇਹ ਅੱਜ ਆਪ ਜਦੋਂ ਬੈਠੂ ਉਦੋਂ ਪਾਉਣਾ।
ਜਾਮ ਲੱਗ ਗਿਆ ਕਹਿੰਦਾ ਠੰਡ ਚ ਬਾਹਲੀ ਜਣਾ।
ਹਾਂ,
ਇੱਧਰ ਟਾਂਗੀਆਂ ਤੇ ਬੈਠੇ ਆ ਬੱਚੇ ਬੁੱਚੇ ਆਪਣੇ ਜਿਹੜੇ, ਕੱਲ ਨੂੰ ਉਹਨਾਂ ਦੀ ਵਾਰੀ ਆ। ਅੱਜ ਦਾ ਅਖੀਰਲਾ ਦਿਨ ਆ ਬਸ।
ਖਾਣ ਖੀਰ ਲੱਗਦਾ ਰਸਤਿਆਂ ਦੇ
ਹਾਂ, ਭਾਵੇਂ ਇਹ ਸੱਤ ਵਜੇ ਤੱਕ ਉੱਡ ਜੇ ਤੇ ਭਾਵੇਂ ਉੱਡ ਜੇ ਚਾਰ ਵਜੇ ਤੱਕ ਤੇ ਭਾਵੇਂ ਉੱਡ ਜੇ ਪੰਜ ਵਜੇ ਤੱਕ। ਮਾਲ ਦਾ ਸ਼ੌਂਕ ਵੀ ਕਰ ਲਓ ਬਸ।
ਖੁੱਲੇ ਖੁੱਲੇ ਨਹੀਂ ਹੋ ਗਏ।
ਕਰਦੇ ਆ ਬਈ। ਜਾ ਯਾਰ, ਖੁੱਡੇ ਖੁੱਲੇ ਕਾਹਦੇ ਨਾਲ ਹੋ ਗਏ? ਜਾ ਯਾਰ ਦਵੰਜਾ
ਉਹ ਬਈ ਮੈਨੂੰ ਤਾਂ ਲੱਗੀ ਜਾਂਦੇ ਆ, ਕਿੱਡੇ ਕਿੱਡੇ ਹੋ ਗਏ।
ਉਹ।
ਭਲਵਾਨ ਵਿੱਚ ਵੜਿਆ ਤੇ ਖੁੱਡੇ ਨਾ ਖੁੱਲੇ ਲੱਗਣਗੇ।
ਚੱਲ ਚੰਗਾ ਵੀ, ਕਰਦੇ ਆ ਕਿ ਤੁਹਾਡਾ ਚਿਰ।
ਤੇ ਮੈਂ ਜਾ ਜਾ ਸਾਰੇ
ਨਿੱਕੇ ਦੱਸ ਬੱਬੂ ਬੱਚਾ ਯਾਰ।
ਲਓ ਵੀ, ਲਾਗੇ ਸਰਪੰਚ ਸਾਹਿਬ ਬੱਚਾ ਪਾਉਣ ਲਗੜ ਫਿਰਦਾ ਸੀਗਾ ਯਾਰ। ਅਸੀਂ ਮਿੱਟੀ ਪੱਟੀ ਜਾਂਦੇ ਸੀ ਇੱਧਰ ਖੁੱਡਿਆਂ ਤੇ, ਸਾਨੂੰ ਪਤਾ ਲੱਗਾ ਲਗੜ ਪੈ ਗਿਆ। ਪਤਾ ਨਹੀਂ ਕੈ ਨੂੰ ਲੰਘ ਗਿਆ ਤੇ ਸਰਪੰਚ ਲੱਗ ਗਿਆ ਟਾਂਗੀਆਂ ਭੜਕਾਉਣ ਬਹਾਉਣ ਲੱਗ ਗਿਆ। ਹੁਣ ਟਾਈਮ ਵੀ ਹੋ ਗਿਆ ਚਾਰ ਦਾ,
ਬਾਰਾਂ ਵਜੇ ਚੱਲਿਆ।
ਸੁਬਾਹ ਸਾਢੇ ਅੱਠ ਵਜੇ ਛੱਡਿਆ ਤੇ ਟਾਈਮ ਹੋ ਗਿਆ ਚਾਰ ਦਾ। ਇਹ
ਸਾਢੇ ਅੱਠ ਵਜੇ ਧੁੰਦ ਪਈ ਸੀਗੀ।
ਇਹ ਧੁੰਦ ਦਾ ਹੀ ਉੱਡਿਆ ਹੋਇਆ। ਆਇਓ ਸਰਪੰਚ ਸਾਹਿਬ ਥੱਲੇ। ਇੱਧਰ ਵੀ ਕੰਮ ਪੂਰਾ ਜੰਗੀ ਪੱਧਰ ਤੇ ਚੱਲ ਰਿਹਾ, ਖੁੱਡਿਆਂ ਦੇ ਵਿੱਚ ਪੂਰਾ ਖਲਾਰਾ ਪੈ ਚੁੱਕਿਆ ਇਸ ਟਾਈਮ। ਕੰਧ ਕੋਈ ਵੀ ਸਿਰੇ ਨਹੀਂ ਲੱਗੀ ਹੈ ਤੱਕ ਮੁੰਡਿਆਂ ਤੋਂ।
ਫੜ ਲਿਆ।
ਆਇਨ ਕੇ ਫੜ ਕੇ ਲਈਏ ਬੱਚਾ ਹਰੀ।
ਸਰਪੰਚਾ, ਕੀ ਕਹਿਣਾ ਚਾਹੁੰਦਾ ਡੌਨ ਨੂੰ?
ਯਾਰ ਜਿਹੜਾ ਸਾਡਾ ਸਮਾਨ ਦਾ ਜ਼ੋਰ ਨਹੀਂ ਠੋਕਿਆ ਨੇ ਅੱਜ, ਕੀ ਪਤਾ ਹੁਣ ਕੀ ਚੱਕਰ ਪੈ ਗਿਆ।
ਕਿਉਂ ਨਹੀਂ ਠੋਕਿਆ? ਹੈ ਨਹੀਂ ਕਿ ਕੰਮ ਦਾ ਇਹ। ਇੱਧਰ ਮੋਟਾ ਜੀ ਆਇਆ, ਮੋਟਾ ਕਿਵੇਂ ਆ?
ਮੈਂ ਤਾਂ ਦੂਜਾ ਮੈਂ ਦੂਜਾ ਮੈਂ ਦੂਜਾ ਖੱਡਾ ਵੀ ਖਾਲੀ ਕਰਦਾ। ਮੈਂ ਕਿਹਾ ਭਰਾ ਨੂੰ ਦਿੱਤਾ ਸਮਾਨ ਅੱਜ ਚੱਕ ਦੇਣਾ ਕੰਮ ਕਰਤਾ।
ਸਮਾਨ ਇਹ ਤੇ ਅਸਰ ਹੀ ਨਹੀਂ ਕਰਦਾ। ਭਰਾ ਤਾਂ ਡਿੱਗਣ ਵਾਲਾ ਹੋਇਆ ਪਿਆ। ਵੇਖੀ ਸ਼ਕਲ ਵੇਖੀ ਕਿਵੇਂ ਹੋਈ ਪਈ।
ਚੱਕ ਕੇ ਲੈ ਜਾ।
ਇਧਰ ਬਾਈ ਜੀ ਆ ਵੀ ਆਏ ਬੈਠੇ, ਕਹਿੰਦੇ ਲੀੜਿਆਂ ਤੇ ਮਿੱਟੀ ਪੈ ਜੂਗੀ। ਉਹ ਵੇਖੇ, ਉਹ ਵੇਖੀ ਗੌਰ ਨਾਲ, ਉਹ ਡੌਨ ਤਾਂ ਲੱਗਦਾ ਨਹੀਂ ਇਹ ਡੌਨ ਹੋਊਗਾ, ਇਹ ਤਾਂ ਕੋਈ ਗਲੀ ਜਾਂਦਾ ਸ਼ਿਕਾਰੀ ਕੁੱਤਾ ਨਾ ਡਰੇ, ਇਹ ਆਪਣਾ ਹੀ ਡੌਨ ਆ ਇਹ। ਲਓ ਮੇਰੇ ਵੀਰੋ, ਕੰਮ ਚੱਲ ਰਿਹਾ ਜੰਗੀ ਪੱਧਰ ਤੇ ਪੂਰਾ, ਤੇ ਦੀਸ਼ਾ ਗਿਆ ਹੋਇਆ ਕਿਤੇ ਕੰਮ ਤੇ, ਰਹਿ ਗਏ ਆਪਣੇ ਕੋਲੇ ਮੋਟਾ ਤੇ ਸਰਪੰਚ।
ਹਾਂ, ਉਹ ਮੈਂ ਤਾਂ ਕਦੋਂ ਲਾਇਆ? ਮੈਂ ਤਾਂ ਲਾਇਆ ਹੀ ਨਹੀਂ।
ਬਸ ਪੰਗਾ ਹੀ ਲੈ ਲਿਆ ਯਾਰ। ਸਹੀ ਮੈंने ਦੱਸ ਕੇ ਨਾ ਇਹ ਖੁੱਡੇ ਪੱਟਣ ਦਾ ਭਰਾਵੋ।
ਉਹਦਾ ਉੱਠ ਗਿਆ।
ਆਹ ਵੇ ਲੋ ਬੰਦਿਆਂ ਦਾ ਕਿਵੇਂ ਜ਼ੋਰ ਲੱਗਦਾ ਸਾਡਿਆਂ ਦਾ।
ਉਹ ਪਤਾ ਨਹੀਂ, ਉਹ ਗੱਲ ਹੋਣਾ ਪਾਣੀ ਦੀ ਕਬੂਤਰਾਂ ਨੂੰ।
ਲਾਈਟ ਨਹੀਂ ਜਗਦੀ, ਨਹੀਂ ਤੁਹਾਨੂੰ ਦਿਖਾ ਦੇਣਾ। ਇਹ
ਉਹ ਇੱਥੇ ਹੀ ਆ। ਕੀ ਹੋ ਗਿਆ?
ਕੰਮ ਪੂਰਾ ਜੰਗੀ ਪੱਧਰ ਤੇ ਆ ਬਈ।
ਆ ਕੇ ਤਾਂ ਕੌਣ ਆ ਤੂੰ? ਕਿੱਥੇ? ਤੇ ਬੁੱਗੇ ਬਰੇ ਚੌਂਕ ਤੇ ਛੱਡਣ ਗਿਆ ਸੀ ਤੇ ਹਜੇ ਛੱਡ ਕੇ ਮੁੜਿਆ ਹੀ ਨਹੀਂ, ਬੁੱਗੇ ਬਰੇ ਚੌਂਕ 'ਚ ਹੀ ਖੜਾ।
ਆ ਜਾ ਆ ਜਾ। ਸਰਪੰਚ ਗਰਮ ਹੋਇਆ ਵਿਆ, ਦੀਸ਼ਾ ਨਾਲ ਦੀਸ਼ਾ ਗਿਆ ਸੀ ਕਿਤੇ ਕੰਮ ਪੂਰਾ ਗਰਮੋ ਗਰਮੀ।
ਉਹ ਜਾ ਗਾ ਯਾਰ, ਆ ਲੈ ਫੜ ਯਾਰ, ਕਰ ਗੱਲ।
ਹਾਂ ਦਲਜੀਤ,
ਮਗਰ ਹੋਰ ਮੱਲੀ ਨਹੀਂ ਛੱਡ ਗਿਆ ਹੋਣਾ ਯਾਰ ਇਹ।
ਹਾਂ ਸਹੀ ਮੈंने ਤਾਂ ਹੀ ਦੱਸ ਦਿਆ ਉਹਨੂੰ, ਅਸੀਂ ਤਾਂ ਲੈ ਲਿਆ ਪੰਗਾ। ਸਰਪੰਚ ਸਾਹਿਬ ਕੀ ਕਹਿਣਾ ਚਾਹੁੰਦੇ, ਉਰੇ ਆ ਕੇ ਬੜਾ ਦੱਸਿਓ।
ਬਹੁਤ ਪੰਗਾ, ਜਾਨ ਨਿਕਲ ਜਾਨ ਲੈਣੀ ਹੋਈ ਆ ਇੱਧਰ ਤੇ।
ਜਾਨ ਲੈਣੀ ਹੋਈ ਭਈ ਆ, ਡੌਨ ਸਾਹਿਬ ਵੀ ਛੱਡ ਕੇ ਭੱਜ ਗਏ ਆ ਵੀ।
ਟਾਈਮ ਦਿਖਾ ਦੇ ਮਾੜਾ ਕਿੰਨਾ ਹੋਇਆ, ਆਪਾਂ ਕਿੰਨੇ ਵਜੇ ਲੱਗੇ ਆ।
ਟਾਈਮ ਨਾ ਪੁੱਛ ਹੁਣ ਤੂੰ
ਟਾਈਮ ਦਿਖਾ ਨਾ ਮਾੜਾ ਜਿਹਾ ਇਹਨਾਂ ਨੂੰ।
ਮੈਨੂੰ, ਫਲੈਸ਼ ਜਗਾ ਕੇ ਦਿਖਾਉਣ ਦੋ ਕੀ ਕੰਮ ਆ ਇੱਥੇ।
ਬਹੁਤ ਔਖਾ ਕੰਮ ਆ, ਆਹ ਤਾਂ ਲੈਂਦੀ ਨਹੀਂ।
ਆਹ ਕੰਮ ਆ ਜੀ, ਵੇਖੋ ਇਧਰ ਮੋਟਾ ਜੰਗੀ ਪੱਧਰ ਤੇ ਹਲਕਾ ਹੋ ਗਿਆ, ਤੇਸੀਆਂ ਵੀ ਤੋੜ ਦੋ, ਹੱਥ ਰੰਡੀਆਂ ਚਿੱਬੀਆਂ ਹੋਈਆਂ ਪਈਆਂ ਮੂਹਰੋਂ, ਮੁੱਠੇ ਵੀ ਲੈ ਗਏ ਆ।
ਮੁੱਠੇ ਲੈ ਕੇ ਡੱਗ
ਬਸ ਨਾ ਜਿਵੇਂ ਸ਼ਿਕਾਰੀ ਕੁੱਤੇ ਨੇ ਨੌ ਜੇ ਮਾਰੇ ਹੁੰਦੇ ਆ, ਡੌਨ ਤਾਂ ਐ ਮਾਰ ਕੇ ਉੱਠ ਗਿਆ।
ਆਏ ਹੋਇਆ ਪਿਆ।
ਵੇਖੋ ਸਹੀ ਮੈਨੇ ਆਹ ਕੰਧ ਹੀ ਸਾਫ ਹੋਈ ਆ, ਉਹ ਵੀ ਤਾਉ ਲੈ ਤਾਉ ਗੱਠ ਰਹਿ ਗਈ ਤੇ ਥੱਲੇ ਤੱਕ ਇਹ ਵੀ ਮੈਂ ਕਰਕੇ ਆ। ਬਾਕੀ ਆ ਡੌਨ ਨੇ ਨੌਂਦਰਾ ਮਾਰੀਆਂ ਆ। ਆ ਕੀ ਕਿਹਨੇ ਮਾਰਿਆ ਪੇਜ ਅੱਜ?
ਉਹਨੇ ਡਾਊਨ ਨਹੀਂ।
ਡੌਨ ਹੈ ਤਾਂ ਹੈ ਨਹੀਂ ਕੰਮ ਦਾ, ਕਹਿੰਦਾ ਮੈਂ ਫਰਜ਼ ਹੀ ਮਾਰ ਦਿੰਦਾ। ਚਲੋ ਕਰਦੇ ਆ ਅੱਗੇ ਤੁਹਾਡਾ ਸ਼ੇਅਰ, ਫਸੇ ਬੰਦੇ ਹੋਰ ਕੁਛ ਨਹੀਂ ਕਰ ਸਕਦੇ,
ਸ਼ੇਅਰ ਹੀ ਕਰ ਸਕਦੇ।
ਸ਼ੇਅਰ ਹੀ ਕਰ ਸਕਦੇ ਆ। ਜਾਨਵਰ ਬਾਹਰ ਬੈਠੇ ਆ, ਰੱਜੇ ਆ ਦਾਣਿਆਂ ਨਾਲ ਤੇ ਢਾਂਗੀਆਂ ਵਾਲੇ ਢਾਂਗੀਆਂ ਤੇ ਬੈਠੇ ਆ ਬਈ, ਲਾਉਣੇ ਆ ਹਜੇ। ਚਲੋ ਕਰਦੇ ਆ ਸ਼ੇਅਰ ਅੱਗੇ। ਪਹਿਲਵਾਨ ਆ ਗਿਆ ਤੇਸੀਆਂ ਲੈ ਕੇ, ਤੇ ਟਾਈਮ ਇੰਨਾ ਲਾਤਾ।
ਲੱਭੀ ਨਹੀਂ, ਮੈਂ ਕਲੱਬ ਲਿਆ।
ਡੌਨ ਕੋਲ ਨਹੀਂ ਗਿਆ ਓਏ?
ਨਹੀਂ ਆ ਜਾਤੀ।
ਜੱਗ ਵੀ ਟੂਬ, ਜੱਗ ਵੀ ਟੂਬ।
ਆ ਮੈਂ ਤੋਰ ਓਏ ਬਾਜ ਗਈ।
ਚੱਲਦਾ ਬਈ ਕੰਮ, ਰਾਤ ਨੂੰ ਵੀ ਚੱਲੂ ਉਮੀਦ ਇਹ ਕੰਮ ਅੱਜ।
ਪਈਆ।
ਕਬੂਤਰ ਲਾ ਲਿਆਂਦੇ ਉੱਤੋਂ ਆਪਾਂ ਬੱਚੇ ਜਿਹੜੇ ਪਾਏ ਸੀਗੇ ਆਪਣੇ ਜਾਲਾਂ ਦੇ ਵਿੱਚ। ਹੁਣ ਕਰਦੇ ਆ ਕੋਈ ਸੈਟਅਪ ਇਹਨਾਂ ਦਾ, ਜਾਂ ਇਹਨਾਂ ਨੂੰ ਇੱਧਰਲੇ ਖੁੱਡਿਆਂ ਖੁੱਡਿਆਂ ਦਾ ਪਰ ਛੱਡਦੇ ਨਹੀਂ, ਇਹਨਾਂ ਨੂੰ ਜਾਲਾਂ 'ਚ ਪਾ ਕੇ ਅੰਦਰ ਤਾੜ ਦਿੰਦੇ ਆ। ਦਾਣੇ ਪਾਏ ਹੋਏ ਆ।
ਕਰਦੇ ਆ ਕੋਈ ਅੱਜ ਸੈਟਅਪ ਤਕੜਾ ਹੀ, ਸਰੀਰ ਸਰੂਰ ਬੰਨ੍ਹਦੇ ਆ, ਫੇਰ ਹੀ ਖੁੱਡੇ ਪੱਟੇ ਜਾਣੇ ਅੱਜ। ਹਾਂ
ਰਾਤ ਨੂੰ ਵੀ ਜਾ ਕੰਮ ਜਾਰੀ ਰਹੂ ਅੱਜ,
ਹਾਂ, ਰਾਤ ਨੂੰ ਵੀ ਕੰਮ ਜੋਰਾਂ ਸ਼ੋਰਾਂ ਤੇ ਕੰਮ ਰਹੂਗਾ, ਜੰਗੀ ਪੱਧਰ ਤੇ ਕੰਮ ਚੱਲ ਰਿਹਾ ਅੱਜ।
ਜਾਰੀ ਰਹੂ ਜਾਰੀ।
ਮੱਝਾਂ ਚੋਣ ਵੀ ਅੱਜ ਗੋਰੀ ਗੋਰਾ ਵਪਾਰੀ ਆਊਗਾ, ਜੰਗੀ ਪੱਧਰ ਤੇ ਕੰਮ ਆ।
ਗੋਰਾ ਬਾਈ ਮੰਝਾਂ ਚੋਣ ਆਊਗਾ ਅੱਜ ਆਪਣੇ, ਗਾਈਆਂ ਸੱਚ,
ਹਾਂ, ਗਾਈਆਂ ਜ਼ਿਆਦੇ ਹੋਏ ਫਿਰਦੇ ਆਪਾਂ।
ਗਾਈਆਂ ਗਾਈਆਂ ਚੋਣ ਗੋਰਾ ਬਾਈ ਆਊਗਾ।
ਕੰਮ ਤੈਨੂੰ ਕਿਹਾ ਹਿਸਾਬ ਨਾਲ ਕਰਿਆ ਕਰ ਸਰਪੰਚਾ ਤੂੰ ਤੂੰ ਜਾ।
ਹਾਂ ਨਹੀਂ ਨਹੀਂ ਉਹ
ਓ ਜੀ ਕਰਤੇ ਇੱਥੇ ਬੈਠ ਅੱਜ ਤੇ ਸਰਪੰਚ ਸਾਹਿਬ ਦਾ ਮੰਜਾ ਕਰਤਾ ਇਕੱਠਾ ਆਪਾਂ। ਤੇ ਬਾਕੀ ਉੱਧਰ ਆਪਣੇ ਵੱਡੇ ਤਾਂ ਇੱਧਰ ਛੱਡੇ ਹੋਏ, ਤੁਹਾਨੂੰ ਪਤਾ ਕੱਲ ਵੀ ਦਿਖਾਏ ਸੀਗੇ। ਮੁੜ ਕੇ ਕੰਮ ਲੋੜ ਜਿਹਾ ਨਹੀਂ ਆਉਂਦਾ ਸੀ ਨਾ ਕਰਕੇ, ਤਾਂ ਫਿਰ ਇੱਥੇ ਹੀ ਛੱਡ ਤੇ ਆਈ ਗਿਆ, ਇੱਥੇ ਹੀ ਛੱਡ ਦਈਏ। ਤੇ ਕੰਮ ਤਾਂ ਬਹੁਤ ਲੈ ਗਏ ਆ ਹੁਣ ਨੇੜੇ, ਇਹ ਖੁੱਡਾ ਤਾਂ ਨੇੜੇ ਹੀ ਆ ਸਮਝ ਲਓ। ਮੋਟੇ ਨਹੀਂ ਲੱਗੇ ਪਏ ਆ, ਖਾ ਗਏ ਪੂਰੀਆਂ ਕਚੀਚੀਆਂ। ਤੇਸੀ ਨਾਲ ਗੱਲ ਬਣਦੀ ਆ, ਤੇਸੀਆਂ ਲੈ ਗਈਆਂ ਨਾ ਮੋਟੇ ਹੋਰ।
ਹੋਰ ਬਾਬੇ ਯਾਰ ਦੇਸੀ ਦਾ
ਸਰਪੰਚ ਸਾਹਿਬ ਚੱਕ ਲਿਆ ਕੁਰਸੀ, ਹੁਣ ਕੋਈ ਕਰਨਗੇ ਜੰਗੀ ਪੱਧਰ ਤੇ ਕੰਮ। ਵੇਖੋ ਇਹ ਟੱਕਰੇ ਸੀ ਪੁੱਤ ਬਗਾਨੇ, ਟੱਕਰੇ ਸੀ ਤੂੰ ਕੀ ਕਿਹੜੇ ਬੱਚੇ?
ਬਾਕੀ ਉਧਰ ਆ, ਬੱਚੇ ਉਧਰ ਲੈ ਕੇ ਆਉਣੇ ਆ ਬੱਚੇ ਜਿਹੜੇ ਛੋਲੇ ਦੇਣੇ ਆ।
ਲਓ ਬਈ ਜੰਗੀ ਪੱਧਰ ਤੇ ਮਿਹਨਤ, ਟਾਈਮ ਨਹੀਂ ਲੱਗ ਰਿਹਾ ਨਿੱਕੇ ਨਿੱਕੇ ਬੱਚਿਆਂ ਨੂੰ ਛੋਲੇ
ਭੈਣ ਚੋਦਾ ਗੱਲ ਮੋਬਾਈਲ ਹੀ ਵੇਖੀ ਨਾ
ਤੇ ਕੰਮ ਮੈਂ ਹੀ ਕਰਦਾ। ਆਹ ਇੱਕ ਮੁੰਡਾ ਕਿਊਟ ਮੁੰਡਾ ਬਣ ਕੇ ਆ ਗਿਆ ਨਹਾ ਕੇ, ਆ ਕੋਟ ਕਾਟ ਲਾ ਦੇ ਮੇਰਾ ਸ਼ੇਰ ਹੁਣ।
ਓਏ ਓਏ ਆ ਰਾਜ ਤੇਰਾ ਬਾਈ
ਦੇਖ ਵਿੱਚ ਐ
ਕਿਊਟ ਮੁੰਡਾ ਆ ਗਿਆ ਕਿਊਟ।
ਪਾ ਕੇ ਲੈ ਆਇਆ।
ਲਾ ਦੀ ਆ
ਹਾਂ ਮੈਂ ਲਾ
ਲਾ ਦੇਸੀ ਲਿਆਉਣੇ ਆ ਦੋ ਦੇਸੀਆਂ ਵੇ, ਗੱਲ ਹੋ ਗਈ ਬਸ।
ਤੇਸੀ ਨਾਲ ਹੀ ਗੱਲ ਬਾਨੀ ਉਹ ਨਹੀਂ ਬਾਨੀ
ਲੈ ਆਉਂਦਾ, ਫੜ ਲਿਆਉਂਦਾ।
ਆਇਆ ਬੱਬੂ ਬਈ ਓਏ ਜਾ।
ਜਾ ਤੂੰ ਆਪ ਲਿਆ, ਤੇਰੀ ਗੱਲ ਹੋਰ ਆ।
ਇਹ ਜਾਊਗਾ
ਨਹੀਂ ਨਹੀਂ
ਅਸੀਂ ਦੋ ਦੋਵੇਂ ਜਾਂਦੇ ਨਾ, ਤੁਹਾਡੀ ਜਾ ਕੇ ਲੈ ਕੇ ਆਉਣੀ ਆ।
ਆ ਵੇ, ਇਹਨੂੰ ਇਹ ਨਹੀਂ ਜਾਂਦਾ ਤੇਰੇ ਇਹਦੇ ਨਾਲ, ਇਹਨੂੰ ਭੇਜ ਦੇ।
ਜਾ ਦੋਨੇ ਤੂੰ ਦੇ ਨਿੱਕੇ ਜਾਓ।
ਚੱਲ ਜਾਂਦੇ ਫਿਰ ਜੀ। ਇੱਧਰਲਾ ਗੋਡਾ ਹੋ ਗਿਆ ਕੰਪਲੀਟ ਇੱਕ ਹਿਸਾਬ ਨਾਲ, ਲੱਥ ਕੇ ਮਿੱਟੀ ਮੰਨ ਲਾ ਉੱਤੇ ਥੋੜੀ ਥੋੜੀ ਰਹਿ ਗਈ ਆ, ਇਹ ਲਾ ਦਾਂਗੇ ਬਸ। ਇੱਧਰ ਵੀ ਹੋ ਗਿਆ ਵੇ, ਬਸ ਕੱਢਤੀਆਂ ਇੱਟਾਂ। ਕੰਮ ਪੂਰੇ ਜੰਗੀ ਪੱਧਰ ਤੇ ਚੱਲ ਰਿਹਾ। ਲਾਭ ਵੀ ਆ ਗਿਆ ਆਪਣਾ।
ਆਂਡੇ ਉਂਡੇ ਵੀ ਵਿਖਾਇਆ ਤੂੰ।
ਬਾ ਇੱਧਰ ਵੀ ਕੰਮ, ਇੱਧਰਲੀ ਕੰਧ ਨੂੰ ਪਾ ਲਿਆ ਮੋਛਾ ਤੇ ਇੱਧਰੋਂ ਇੱਧਰਲੀ ਕੰਧ ਇੱਧਰੋਂ ਰਹਿ ਗਈ, ਬਸ ਥੱਲੇ ਰਹਿ ਗਈ। ਤੇ ਡੌਨ ਸਾਹਿਬ ਉਧਰ ਲਾਏ ਹੋਏ ਆ ਆਪਣੇ ਆਂਡੇ ਬਣਾਉਣ ਨੂੰ, ਉਹ ਵੀ ਦਿਖਾਉਣੇ ਆ। ਨਹੀਂ ਠੀਕ ਆ ਡੌਨ ਸਾਹਿਬ, ਇੰਨੇ ਕੰਡੇ ਚੀਰ ਲਏ ਹੋਏ।
ਕੰਮ ਵੀ ਫਿਰ ਆਂਡਿਆਂ ਦੀ ਤੇ ਪੈ ਜਾਣੀ ਆ।
ਨਹੀਂ ਠੀਕ ਆ, ਕੰਮ ਪੂਰਾ ਜੰਗੀ ਪੱਧਰ ਤੇ ਚੱਲ ਰਿਹਾ ਹੈ। ਟਮਾਟਰ ਇੱਕ ਹੀ ਦੇ ਕਿ ਦੋ ਸੀ ਓਏ?
ਨਹੀਂ, ਤਿੰਨ ਟਮਾਟਰ ਚੀਰੇ।
ਨਹੀਂ ਠੀਕ ਆ, ਚੱਲਦੇ ਅਸੀਂ ਬਈ ਉਧਰ ਹੁਣ। ਇਹ ਬੰਦਾ ਆਪਣਾ ਰਸੋਈਆ, ਰੋਟੀਆਂ ਵੀ ਇਹਨੇ ਹੀ ਲਾਉਣੀਆਂ ਅੱਜ।
ਉਹ ਖੁਰਕ ਤੂੰ ਵੀ ਕਰ ਲੈ ਕੋਈ ਕੰਮ
ਖੁਰਕ ਤਾਂ ਹੁਣੇ ਕਬੂਤਰਾਂ ਦਾ ਨਿਬੇੜ ਕੇ ਹਟਿਆ ਖੁਰਕ।
ਨਾ WhatsApp ਦਾ ਲੌਕ ਦੱਸੀ ਕੀ ਆ?
ਹੈ।
ਗੋਪੀ ਨੂੰ ਫੋਨ ਲਾਉਣਾ, WhatsApp ਦਾ ਲੌਕ ਦੱਸੀ ਕੀ ਆ?
ਖੁਰਕ ਕੀ ਕਰੇ?
ਚਲੋ ਬਈ ਕਰਦੇ ਆਂ ਬਸ ਅੱਗੇ ਸ਼ੇਅਰ ਤੁਹਾਡੇ ਨਾਲ।
ਸੋ ਜੀ
ਪੱਠੀਆਂ ਪੱਠਿਆਂ ਵਾਸਤੇ।
ਕੰਮ ਪੂਰਾ ਜੰਗੀ ਪੱਧਰ ਤੇ ਚੱਲ ਰਿਹਾ, ਧੂੜ ਤੇ ਅਸੀਂ ਰਹੀ ਹੋਣੀ ਬਾਕੀ।
ਹਾਂ ਹਾਂ ਪੂਰੀ ਦੱਸ ਰਹੀ ਝੂੜ।
ਇਹਨੂੰ ਮੈਂ ਮੈਨੂੰ ਯਾਰ ਫੋਨ ਲਾ ਲੈਂਦਾ ਕੱਲ, ਮੈਨੂੰ ਆਂਦਾ ਤੂੰ ਮੈਂ ਪੰਜ ਛੇ ਹਜ਼ਾਰ ਰੁਪਈਆ ਪਾ
ਟਾਈਮ ਹਿਸਾਬ ਲਾ ਲਾ ਮੇਰੇ ਹਿਸਾਬ ਨਾਲ ਅੱਠ ਸਾਢੇ ਅੱਠ ਦਾ ਹੋ ਗਿਆ ਹੋਊ ਨਾ।
ਪੂਰਾ ਸਾਢੇ ਅੱਠ ਦਾ ਹੋਇਆ।
ਦਿੰਦਾ।
ਹਾਂ,
ਗਿੱਲ ਪਹੁੰਚ ਚੁੱਕਿਆ।
ਮੈਂ ਕਿਹਾ ਜੇ ਮੈਂ ਛੇ ਹਜ਼ਾਰ ਰੁਪਈਆ ਪਾਤਾ, ਮੈਂ ਕਿਹਾ ਬਜਰੀ ਆਪਾਂ ਤਾਰੀ ਤੋਂ ਲਵਾ ਲੈਣੀ ਆ,
ਗੈਲੀ ਪਹੁੰਚ ਚੁੱਕਿਆ, ਦਿਖਾ ਦੇ ਗੱਲ। ਉਹ ਗੱਲ ਸਾਹਿਬ,
ਗਿੱਲ ਜੀ ਇੱਧਰ ਮਾੜਾ ਜਿਹਾ ਮਾਰੋ ਨਿਗਾਹ।
ਹਾਂ ਕੰਮ ਪੂਰੇ ਜੰਗੀ ਪੱਧਰ ਤੇ ਇੱਧਰ ਮੋਟਾ ਹੀ ਪਹੁੰਚੇ ਫਿਰਦੇ ਆ
ਸਹੀ ਆ ਨਾ? ਬਜਰੀ ਆਪਾਂ ਤਾਰੀ ਤੋਂ ਲਵਾ ਲੈਣੀ ਆ ਤੇ ਰੇਤਾ ਆਪਾਂ ਜੱਸੇ
ਹਾਂ ਹਾਂ ਸਾਰੇ ਪਹੁੰਚੇ ਹੋਏ ਆ, ਲਾਭ ਵੀ ਆ, ਬੱਬੂ ਵੀ ਆ,
ਤੇ
ਦੇ ਘਰੇ ਲਾਈ ਪਈ ਆ, ਦੋ ਰੇੜੇ ਜੱਸੇ ਘਰੋਂ
ਦੀਸ਼ਾ ਨਿੱਕਾ।
ਤੇ ਖੁੱਡੇ ਦੇ ਉੱਤੇ ਲੈਂਟਰ ਪਾਉਣ ਦੀ ਸਲਾਹ ਕਰ ਰਿਹਾ ਹੋਵੇ ਹੁਣ
ਭਰ ਲਿਆਉਣੇ ਆ,
ਹਾਂ ਪਹਿਲਾਂ ਆਹ ਸਿਰਕੀ
ਗੌਰ ਨਾਲ।
ਠੀਕ ਆ ਕਿ ਨਹੀਂ?
ਪਈ ਆ,
ਤੇ ਆਪਣੇ ਕੋਲੇ ਸੀਮੈਂਟ ਰਹਿ ਗਿਆ, ਸੀਮੈਂਟ ਨੂੰ ਮੈਂ ਆਖਿਆ ਚਾਰ ਪੰਜ ਹਜ਼ਾਰ ਰੁਪਈਆ ਹੈਗਾ, ਸੀਮੈਂਟ ਲਿਆ ਕੇ ਮੇਰਾ ਇਰਾਦਾ ਉੱਤੇ ਲੈਂਟਰ ਪਾ।
ਹਾਂ, ਕੰਮ ਪੂਰੇ ਜੰਗੀ ਪੱਧਰ ਤੇ ਐਨ ਕੰਮ ਧੂੜਾਂ ਡਾ ਦਾਂਗੇ, ਕਿਸੇ ਗੱਲ ਦੀ ਟੈਨਸ਼ਨ ਨਹੀਂ।
ਧੂੜਾਂ ਉੱਡ ਗਈਆਂ ਬਸ।
ਲਓ ਵੀ ਆਪਣੀ ਫੋਰਚੂਨਰ ਲਾਤੀ ਆ ਹੁਣ ਬੈਕ। ਡਾਊਨ ਸਾਹਿਬ ਅੰਦਰ ਵੜ ਜਾਓ ਬਾਈ ਮੇਰੇ, ਆ ਕੋਟ ਜਾ ਲਾ ਲਓ, ਤੈਨੂੰ ਮੈਂ ਦੱਸਤਾ ਪਹਿਲਾਂ ਹੀ, ਜਿਵੇਂ ਮਰਜ਼ੀ ਕਰ ਰੇੜਾ ਤੂੰ ਭਰਨਾ।
ਆਹ ਭਰ ਦੇ ਰੇੜਾ, ਆ ਲੈ।
ਲਾ ਮਿੱਠੀ ਸਰਪੰਚ ਖਾਈਏ ਤੇਰੇ ਮੂੰਹ ਖਾਈ ਖਾਈ ਆਇਆ।
ਸਾਰੇ ਜਣੇ ਕਾਕੇ
ਹਾਏ ਡਾਊਨ ਨੂੰ ਕੀ ਕਹਿਣਾ ਚਾਹੁੰਦੇ ਆ?
ਬੂਆ ਓਏ ਦੀਸ਼ੇ,
ਡਾਨ ਕਹਿੰਦੇ ਨਾ ਅੰਦਰ ਵੜ ਜਾ ਬੰਦਾ
ਬਾ ਕੰਮ ਕਰ ਲਾ ਬੰਦੇ ਇਧਰ ਮੈਂ
ਆ ਬੂਆ ਖੋਲ ਆਇਆ।
ਬੱਬੂ ਖੋਲ ਪੱਤਾ ਬੂਆ।
ਖੋਲ ਇਧਰੋਂ ਬਈ ਕਬੂਤਰੀਆਂ ਉਧਰ ਹੋ ਰਹੀਆਂ
ਇਹਨਾਂ ਦਾ ਵੀ ਫੋਨ ਸਾਰੀਆਂ ਭਾਲੀਆਂ।
ਸਾਰੀਆਂ ਭਾਲੀਆਂ ਓਏ, ਉਹ ਡਾਈਆਂ ਕਦੇ ਹੀ ਡਾਊਨ ਸਾਹਿਬ ਹਿਸਾਬ ਨਾਲ ਮੜੇ ਜੇ ਇਹ ਚੀਜ਼ ਬਗਾਨੀ ਢੱਡ ਤਾਂ ਆਉਂਦਾ ਹੀ ਹੁੰਦਾ। ਕਹਿੰਦਾ ਸਾਰੀਆਂ ਭਾਲੀਆਂ। ਸਰਪੰਚਾ ਓਏ ਸਰਪੰਚਾ
ਜਾਂ ਤੂੰ ਕੂੜ
ਕੋਈ ਨਾ ਮੈਂ ਕਰਾ ਦੇਣਾ, ਜਾ ਤੂੰ ਜਾ ਉੱਧਰ ਯਾਰ।
ਭਈਆ ਕਬੂਤਰੀਆਂ ਸਾਰੀਆਂ ਆਪਾਂ ਜਾਲ ਦੇ ਵਿੱਚ ਪਾ ਲਈਆਂ ਹਨਾ।
ਅੰਦਰ ਕਰਕੇ ਉਹ ਨਾ ਸਾਰੀਆਂ।
ਫਾਟਕ ਤਾਂ ਖੋਲ ਲਵ ਓਏ ਉਹ ਮੋਟੇ ਆ ਜਾ ਇੱਧਰ ਆ ਜਾ ਤੂੰ ਇੱਧਰ ਆ ਓਏ ਤੂੰ ਇੱਧਰ ਆ ਯਾਰ।
ਆ ਲਿਆ
ਨਹੀਂ ਨਹੀਂ ਤੂੰ ਇੱਧਰ ਆ ਓਏ ਇੱਧਰ ਆ ਜਾ ਯਾਰ, ਜੇ ਤੈਨੂੰ ਮੈਂ ਕਹਤਾ
ਨਾ ਡੌਨ ਸਾਹਿਬ ਪੰਨੂਗਾ
ਆਪੇ ਪਾ ਤੂੰ ਇੱਧਰ ਆ, ਤੂੰ ਨਹੀਂ ਵਿੱਚ ਵੜਨਾ,
ਬਈ ਡੌਨ ਸਾਹਿਬ।
ਆ ਜਾ ਯਾਰ। ਓਏ ਮਾਰ ਚੱਲਿਆ ਸੀ ਨਾ ਬਲਬ ਨੂੰ, ਸਾਲੇ ਨੇ ਬਲਬ 'ਚ ਮਾਰਿਆ ਸਰੀਆ ਛੋਟੇ ਨੇ,
ਹੋਰ ਆ ਜਾ ਆ ਫੜ। ਹੋਰ ਕੋਈ ਨਾ
ਉੱਡ ਗਿਆ। ਨਹੀਂ ਟੁੱਟਿਆ ਤਾਂ ਨਹੀਂ, ਉੱਡ ਗਿਆ। ਮੋਟੇ ਇੱਧਰ ਆ ਓਏ, ਮੋਟੇ ਨੂੰ ਲਿਆ ਸਾਲਾ ਮੇਰਾ, ਮੋਟੇ ਨੂੰ ਕੰਮ ਲਾਉਣ ਨੂੰ ਫਿਰਦਾ। ਬਈ ਆ ਕਬੂਤਰੀਆਂ ਸਾਰੀਆਂ ਲਿਆਂਦੀਆਂ ਇੱਧਰ ਛੱਡ ਦਿਆ। ਇਹ ਵੀਰ ਆਪਣੀ ਆ ਮੰਨ ਲਾ ਵਲੌਗ ਦੋ ਵੀ ਆ ਸਕਦੇ ਆ, ਵਲੌਗ ਲੰਮੇ ਹੋਈ ਜਾਂਦੇ ਆ।
ਓ ਯਾਰ ਮੇਰੀ ਗੱਲ ਸੁਣ ਸੱਚ, ਇੱਕ ਪਤਾ ਕਿਹੜੀਆਂ ਕਬੂਤਰੀਆਂ ਕੱਢਣੀਆਂ, ਇੱਕ ਆ ਕੱਢਣੀ ਆ।
ਬੰਦਿਆਂ ਦੇ ਹਾਲ ਵੇਖੋ ਯਾਰ ਤੁਸੀਂ ਆਪਣੇ ਦੇ। ਡੌਨ ਸਾਹਿਬ ਫੋਰਚੂਨਰ ਲਾਓ ਬੈਕ ਕਰਕੇ। ਕਿਉਂ ਡੌਨ ਸਾਹਿਬ ਲਾਦਾ ਇੱਥੇ ਆਏ
ਟੈਨਸ਼ਨ ਨਾ ਲੈ ਤੂੰ, ਮੈਨੂੰ ਨਾ ਵਿਹਲਾ ਫਿਰਦਾ ਦਿਸਣਾ ਨਹੀਂ ਚਾਹੀਦਾ।
ਮੇਰਾ ਪੁੱਤ, ਤੂੰ ਆਪਣਾ ਕੰਮ ਹੀ ਬਸ ਵੀਡੀਓ ਬਣਾਉਣਾ।
ਤੇ ਮੈਂ ਇੱਕ ਗੱਲ ਦੱਸ ਦਿੰਦਾ, ਆ ਮੈਂ ਮੋਬਾਈਲ ਫੜ ਕੇ ਭਾਂਦਰਾ, ਤੈਨੂੰ ਮੇਰਾ ਪਤਾ ਹੀ ਆ।
ਆਏ ਹਾਏ ਮੇਰੀ ਬੁੱਗੀ ਉਹ ਥੱਲੇ ਨਹੀਂ ਥੱਲੇ ਨਹੀਂ ਡੁੱਲਣਾ ਚਾਹੀਦਾ ਕੋ ਡੌਨ ਸਾਹਿਬ। ਸਰਪੰਚ ਸਾਹਿਬ ਕੀ ਕਹਿਣਾ ਚਾਹੁੰਦੇ ਡੌਨ ਸਾਹਿਬ ਬਾਰੇ?
ਵਧੀਆ ਕੰਮ ਕਰ ਰਹੇ ਆ,
ਸਵਾਦ ਆ ਰਿਹਾ ਨਾ?
ਪੂਰਾ ਸਵਾਦ ਆ ਰਿਹਾ।
ਇਹ ਸਾਲਾ ਇਹ ਸਾਈਡਾਂ ਤੇ ਫਿਰਦਾ ਸੀ ਨਾ ਬਣਾ ਕੇ ਚਾਰ ਆਂਡੇ ਆਂਡਿਆਂ ਦੀ ਭੁਰਜੀ, ਕਹਿੰਦਾ ਕੰਮ ਹੀ ਸਾਰਾ ਮੈਂ ਕੀਤਾ।
ਕੋਈ ਨਹੀਂ।
ਵੇਖੋ ਜੀ ਬਈ ਖੁੱਡਾ,
ਅੱਡੇ ਜੇ ਤੋਰਿਆ ਫਿਰ ਲੱਭਦਾ ਹੀ ਸਾਰਾ ਹੁੰਦਾ।
ਹਾਂ ਖੁੱਡਾ ਬਈ ਸਾਰਾ ਸਾਫ ਹੋ ਚੁੱਕਿਆ। ਇਧਰ ਲੱਭ ਬੁੱਗੀ ਮਿੱਠੀ ਜੋ ਕੋ ਸਮਝੋ ਉਹ ਵੀ ਆਈ ਵੀ ਹੋਈ ਆ। ਇੱਧਰ ਹਨੇਰਾ ਹੀ ਹਨੇਰਾ ਹੋ ਗਿਆ, ਮੋਟੇ ਨੇ ਬਲਬ ਚ ਮਾਰਿਆ ਸਰੀਆ।
ਵੱਡਾ ਬਾਊ ਲਾਇਆ ਹੋਇਆ ਆਪਣਾ ਕੰਮ ਤੇ, ਆਂਦਾ ਸੀ ਮੈਂ ਨਹੀਂ ਕੰਮ ਕਰਨਾ, ਵੇਖ ਤੂੰ ਕਰਦਾ।
ਦੀ ਛੱਡ ਤੱਕ ਦੀਸ਼ੇ ਬੱਟ ਉਹ ਦੀਸ਼ੇ।
ਫੋਨ ਆ ਗਿਆ ਹੁਣ ਕਿਸੇ ਦਾ।
ਇੱਕ ਮਿੰਟ ਰੁਕ ਜਾ।
ਹੈਲੋ।
ਮੋਟੇ ਉਧਰਲੇ ਰੱਖਣੇ ਢਾ, ਹੌਲੀ ਹੌਲੀ ਸੇਫਟੀ ਰੱਖੀ ਨਹੀਂ ਰੱਖ ਲਵਾ, ਹੌਲੀ ਹੌਲੀ ਆ ਜਾ ਵੇ ਸ਼ਦਾਈ
ਨਾ ਨਾ,
ਸਾਰਾ ਅਸੀਂ ਵੀ ਲਾਉਣਾ,
ਓਏ ਆ ਜਾ।
ਬੰਦੇ ਦਾ ਹੀ ਆ ਕਿਸੇ ਦਾ।
ਮੇਰੇ ਕਿਹੜਾ ਚੱਲਦਾ ਫੋਨ ਕਿਹੜਾ ਆਏ ਤਾਂ ਮੈਸੇਜ ਕਰੂਗਾ।
ਲਓ ਵੀ ਖੁੱਡਾ ਇੱਧਰਲੀ ਸਫਾਈ ਜੋਰਾਂ ਸ਼ੋਰਾਂ ਚੱਲੇ। ਆਪਾਂ ਉਧਰ ਨਹੀਂ ਜਾਣਾ, ਆਪਾਂ ਲਾ ਕੇ ਆਈਏ ਜਾ, ਲਾ ਕੇ ਆਈਏ। ਲਓ ਬਾਈ ਜੀ, ਡੌਨ ਸਾਹਿਬ ਭੱਜ ਰਹੇ ਆ। ਸਰਪੰਚ ਸਾਹਿਬ ਕੀ ਕਹਿਣਾ ਚਾਹੁੰਦੇ ਆ?
ਕਿਤੇ ਨਹੀਂ ਜਾਂਦੇ।
ਇਹ ਉਹ ਕਹਿੰਦਾ ਮੈਂ ਦਸਾਂ ਮਿੰਟਾਂ ਦੇ ਅੰਦਰ ਬਾਹਰ ਜਾ ਵੜਨਾ।
ਨਹੀਂ, ਇਹਦੇ ਨਾਲ ਆਪਣੀ ਯਾਰੀ ਹੈ, ਇਹ ਨਹੀਂ ਕਿਤੇ ਜਾਂਦਾ।
ਜੇ ਡੌਨ ਜਾ ਵੜਿਆ ਫੇਰ?
ਹੈ ਫੇਰ ਕੀ, ਫੇਰ ਘਰੋਂ ਉਠਾ ਲਿਆਵਾਂਗੇ।
ਜੇ ਜਾ ਵੜਿਆ
ਨਹੀਂ, ਮੇਰੀ ਗੱਲ ਸੁਣ, ਜੇ ਮੈਂ ਕਿੱਧਰ ਆ ਵੇਖ ਭੈਣ ਮੇਰਾ
ਲਓ ਬਈ ਆਹ ਵੇਖੋ ਜੀ, ਆਹ ਚੀਜ਼ਾਂ ਵੇਖੋ ਜੀ, ਇਹ ਕਬੂਤਰਾਂ ਨੂੰ ਬਹੁਤ ਅਸਰ ਪਾਉਂਦੀਆਂ।
ਰੋਜ਼ਾਂ ਫਰੈਸ਼ ਕਰਨਾ।
ਪੈ ਜਾ, ਸੌਂ ਜਾ ਹੁਣ ਕਰਾਂ ਦੀ। ਨਹੀਂ ਨਹੀਂ, ਸੌਂ ਜਾ।
ਹਾਂ ਵੀ ਦੇਖਦੇ ਆ ਪੂਰੇ, ਇਹ ਚੀਜ਼ਾਂ ਪੂਰੀਆਂ ਅਸਰ ਪਾਉਂਦੀਆਂ ਕਬੂਤਰਾਂ ਨੂੰ, ਤਾਂ ਹੀ ਇਹ ਖੁੱਡੇ ਪਲਾਸਟਰ ਕਰਨ ਲੱਗੇ ਆ।
ਦੇ ਦੇ ਕਿੰਨੇ ਆ। ਹੂੰ ਆ ਲੈ, ਆ ਵੇਲਾ, ਕੱਚੀ ਮਿੱਟੀ ਦੇ ਵਿੱਚ ਆਉਂਦੀਆਂ ਇਹ ਚੀਜ਼ਾਂ।
ਹੂੰ ਜਿਹੜੇ ਬਾਜੀ ਆਪਾਂ ਕਹਿੰਦੇ ਆ ਮਰ ਕੇ ਜੇ ਉੱਡਦਾ, ਇਸੇ ਕਾਰਨ ਹੀ ਉੱਡਦੇ ਆ।
ਆ ਵੇਲਾ ਕਿੰਨੇ ਹੋਏ ਪਏ ਸਾਲੇ।
ਬਹੁਤ ਘਾਟੇ ਘੂਟੇ ਖਾ ਲਏ ਅਸੀਂ ਤਾਂ ਇੱਥੇ ਆਏ ਆ।
ਆਵੇ ਵਾਕਈ ਬਹੁਤ ਆਏ ਆਵੇ।
ਬਹੁਤ ਤੈਨੂੰ ਦੱਸਿਆ ਮੈਂ, ਬੱਚੇ ਤਾਂ ਹੀ ਮਰ ਜਾਂਦੇ ਬਾਈ ਸਿਆਲਾਂ 'ਚ।
ਨਹੀਂ ਠੀਕ ਨੇ ਕਿ ਡਾਇਲਾਗ ਸਿਰਾ ਏ,
ਆਵੇ ਬੈਠੇ
ਹੈ ਨਹੀਂ ਡਾਇਲੋਗ ਨਹੀਂ ਸਰਪੰਚ, ਬਹੁਤ ਆਪਾਂ ਬਾਜ਼ੀਆਂ ਹਾਰਦੇ ਆ ਤਾਂ ਹੀ ਹਾਰ ਜਾਂਦੇ ਆਪਾਂ ਹਰੇਕ ਸਾਲ।
ਡਾਇਲਾਗ ਸਿਰਾ ਤਾਂ ਹੀ ਥੋੜੇ ਪਏ ਆ, ਗੱਲ ਸਹੀ ਹੈ।
ਆਵੇ ਖਾ ਵਿਖਾ।
ਹੂੰ
ਹਾਂ ਆਹ ਵੇਖੋ ਵੀ ਖੂਨ ਕੱਢਦਾ ਬੰਦਾ ਸਾਡਾ ਚਿੱਚੜਾਂ ਦਾ। ਬਹੁਤ ਮਾੜੀ ਚੀਜ਼ ਆ ਯਾਰ ਇਹ ਤਾਂ।
ਨਾ ਵੇ ਕਿੰਨਾ ਖੂਨ,
ਹੂੰ ਇਹ ਖੂਨ ਹੋਰ ਖੁੱਡੇ ਚ ਕਿੱਥੋਂ ਆਉਣਾ?
ਦੇਖੀ
ਕਬੂਤਰਾਂ ਕਰਕੇ ਆਉਣਾ।
ਕਬੂਤਰਾਂ ਦਾ ਖੂਨ ਕੱਢਦੇ ਆ।
ਬਸ ਬਹੁਤ ਵਧੀਆ
ਸੌ ਦੇ ਵਿੱਚੋਂ ਸੱਠ ਪਰਸੈਂਟ ਬੰਦੇ ਦਾ ਬਾਜੀ ਹਾਰਨ ਦਾ ਕੰਮ ਇਹੀ ਆ।
ਤੈਨੂੰ ਪਤਾ ਹੀ ਤੇਰਾ ਨਾਂ ਆਉਂਦਾ ਹਲਿਓ।
ਇੰਨੀ ਜਾਨ ਨਾ ਦਿਖਾ ਦੀ ਇਹ ਡੌਨ ਦਾ ਲਾਇਆ ਹੋਇਆ ਕੰਮ ਆਪਣਾ।
ਕਾਂ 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 ਭਗਾਈ ਨਾ ਮਾਰ
ਨਾ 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 ਆ ਜਾ, ਡੌਨ ਆਪੇ ਕੱਢੂ।
ਕੱਢ ਦੂਗਾ।
ਉੱਥੇ।
ਲਓ ਬਈ ਦੇਖੋ ਕਿੰਨਾ ਚਿੱਚੜਖਾਨਾ, ਇਹ ਖੂਨ ਪੀ ਜਾਂਦੇ ਆ, ਮੁੜ ਕੇ ਆਪਾਂ ਕਹਿੰਦੇ ਆ ਬਾਜੀਆਂ ਮੌਕੇ ਉੱਡਦੇ ਨਹੀਂ।
ਆ ਵੇਖ ਚਿਚੜ, ਆ ਚਿਚੜਾ ਕਬੂਤਰਾਂ ਨੇ ਲਹੂ ਪੀਂਦੇ ਆ।
ਨਹੀਂ ਸਹੀ ਆ।
ਹੂੰ
ਇਹ ਰਾਤ ਨੂੰ ਨਿਕਲਦੇ ਆ।
ਵੇਖੋ ਬਈ, ਉਹ ਪੇ ਕੇ ਵਿਖਾਉਣੇ ਆ।
ਗੱਲ ਸਹੀ ਅੱਜ ਮਰੀ ਭਲੇ। ਹੋਰ ਖੂਨ ਬੱਬੂ ਖੁੱਡੇ ਚੋਂ ਕਿੱਥੋਂ ਆ ਗਿਆ ਯਾਰ?
ਲਹੂ ਹੀ ਆ।
ਇੱਥੋਂ ਹੀ ਆਉਣਾ।
ਆ ਵੇਲਾ, ਇਹ ਕਬੂਤਰ ਲਹੂ ਪੀਂਦੇ, ਸਾਰਾ ਲਹੂ ਆ।
ਆਹ ਵੇਖ ਕਰੰਡੀ ਵਿਖਾ।
ਫੈਨ ਦੀ ਆ ਕੇ ਕਰੰਡੀ ਦਾ ਪੂਰਾ ਮੰਦਾ ਹਾਲ।
ਦੇਣ ਕਿੰਨੀ ਗੱਲ ਆ ਬੱਬੂ, ਜਿਹੜੇ ਆਪਣੇ ਫਿਰ ਆਪਾਂ ਕਹਦੇ ਨਾ ਵੀ ਆਪਣੀਆਂ ਕਬੂਤਰੀਆਂ ਹਾਰ ਗਈਆਂ, ਇੰਨੇ ਕਬੂਤਰ ਹਾਰ ਗਏ, ਇਸ ਕਾਰਨ ਹੀ ਹਰੇ ਆ ਬਾਈ।
ਇਹਨਾਂ ਕਾਰਨਾਂ ਕਰਕੇ ਕਬੂਤਰ।
ਉਹ ਯਾਰ ਇਹਦੇ ਕਾਰਨ ਇਹ ਰਾਤ ਨੂੰ ਬਾਹਰ ਆਉਂਦੇ ਆ।
ਉਹਦਾ ਰਹੇ ਜਾਲਾਂ ਚ ਯਾਰ।
ਇੱਕ ਤਾਂ ਕਲੈਣਾ ਨਹੀਂ ਚੁੱਪ ਕਰਦਾ।
ਯਾਰ ਇਹ ਸਰਪੰਚ ਨੂੰ ਇਹ ਗੱਲਾਂ ਨਹੀਂ ਪਤਾ ਦਿਸ਼ਾ। ਹੁਣ ਆਪਾਂ ਨੂੰ ਬਾਰਾਂ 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 ਸਾਲ ਹੋ ਗਏ ਆ, ਜਿਹੜਾ ਸਿਆਲਾਂ ਦੇ ਵਿੱਚ ਖੂਨ ਪੀ ਕੇ ਉਹ ਬਦਾਮ ਖਾ ਕੇ ਥੋੜੋ ਰਲਣਾ ਇਹ ਮੰਨਦਾ।
ਉਹ ਸਿਆਲਾਂ ਨੂੰ ਖਾਣਾ ਇਹਨਾਂ ਦਾ ਉਹਨਾਂ ਨੂੰ।
ਬਦਾਮ ਤਾਂ ਇੱਕ ਯਾਰ એનર્ਜੀ ਲਈ ਆ ਉਹ ਕਿੰਨੇ ਭੈਣ ਦੇ ਖਸਮ
ਆ ਟੂਪੇ ਉੱਤੋਂ ਨਾ ਛੱਡ ਦੇ ਯਾਰ ਉੱਤੇ।
ਆਏ ਕਿੰਨੇ ਭੈਣ ਦੇ ਯਾਰ ਬੈਠੇ ਇਹ
ਉਹ ਨਾ ਨਾ ਥੱਲੇ ਹੈਗੀ ਸਪੋਰਟ, ਉਹਦੀ ਹੈਗੀ ਸਪੋਰਟ, ਨਹੀਂ ਜਾਂਦਾ।
ਬਾਈ, ਇਹ ਚੱਚਟ ਲਹੂ ਪੀਂਦੇ ਆ। ਇਹ ਰਾਹ ਕਾਹਦਾ ਖੂਨ ਲੱਗਾ
ਤੇ ਚਿੱਚੜਾ ਚੁੱਚੜਾ ਨਹੀਂ ਲੱਗਾ ਕੋਈ।
ਅਵਤਾਰ? ਜਿਹੜੀ ਆ ਇਹਨਾਂ ਨੇ ਲਾਈ ਹੋਈ ਨਾ,
ਫੱਟੀਆਂ ਫੱਟੀਆਂ ਕੱਢ ਕੇ ਸਾਂਭ ਕੇ ਰੱਖਣੀਆਂ ਫੱਟੀਆਂ ਹੀ ਆ।
ਮਿੱਟੀ ਪੋਚੀ ਹੋਈ ਹੈ ਨਾ,
ਬਸ ਸਵੇਰੇ ਅਸੀਂ ਪਲਾਸਟਰ ਕਰ ਦਨੇ ਆਪੇ।
ਇਹਨਾਂ ਦੇ ਵਿੱਚ ਇਦੋਂ ਵੀ ਜ਼ਿਆਦੇ ਹੋਣੇ ਆ ਅਵਤਾਰ।
ਆ ਬਸ ਸਰਪੰਚ ਓਏ।
ਨਹੀਂ, ਇਹਨਾਂ 'ਚ ਨਹੀਂ ਹੋਣੇ।
ਇਹ ਫੱਟੇ ਸਾਈਡ ਤੇ ਲਾ ਦਿਓ ਬਾਈ ਵੀਰੇ। ਨੌ ਵੱਜ ਚੁੱਕੇ ਆ ਹੁਣ ਰਾਤ ਦੇ।
ਚਲਾ ਜਾ ਥੋੜਾ, ਆਪਾਂ ਉਧਰੋਂ ਕਰਕੇ ਪਲਾਸਟਰ ਹੋਏ।
ਚਲੋ ਵੀ ਕਰਦੇ ਆ ਕਿਸੇ ਨਾਲ ਸ਼ੇਅਰ। ਡੌਨ ਨੇ ਕੱਢ ਲਏ ਬਈ ਹੋਰ ਸੱਪ ਕੋਈ।
ਕਾਪੀਰਾਈਟ ਹੋ ਜੇ।
ਨਹੀਂ ਨਹੀਂ ਓਏ ਭਰਾਵਾ, ਗੰਗਾ ਨਾ ਬੰਦ ਕਰ ਯਾਰ, ਅੱਗੇ ਕਾਪੀਰਾਈਟ ਲੱਗਾ ਹੋਇਆ ਤੁਹਾਡਾ। ਕੰਨਾ ਚ ਚੜਖਾਨਾ ਵੇਖੋ ਬਈ, ਇਹਦੇ ਕਰਕੇ ਖੁੱਡੇ ਪਲਾਸਟਰ ਕਰਨ ਲੱਗੇ। ਆ ਗਈ ਓਏ ਮੁੰਡੀ ਭੱਜੀ ਜਾਂਦੀ। ਓਏ ਮਾਰ ਕੇ ਦਿਖਾ ਓਏ, ਲਿਆ ਹਥਿਆਰ ਆਪਣਾ। ਸਾਰਾ ਖੂਨ ਦੀ ਦੇ ਲਾਲ ਜੀ ਨੇ ਦਾ ਹੀ ਪੀਤਾ ਹੈ ਨਾ ਇਹਨਾਂ ਨੇ,
ਧੰਨੇ ਦਾ।
ਹੁੰਦਾ ਨਾ ਖੂਨ ਖੂਨ। ਲਓ ਜੀ, ਡੌਨ ਸਾਹਿਬ ਭੱਜਣ ਦੇ ਇਰਾਦਿਆਂ ਦੇ ਵਿੱਚ ਆ।
ਜਦੋਂ ਕਹਿੰਦਾ ਉਦੋਂ ਜਾਵੜੀ, ਬਸ ਗੱਲ ਨਿਬੜੀ ਯਾਰ।
ਨਹੀਂ ਮੈਂ ਦਿਸ਼ੇ ਜਾਨ ਨਹੀਂ ਦੇਣਾ ਅੱਜ ਬਈ ਇਹ।
ਨਹੀਂ, ਆਪਾਂ ਗੋਪੀ ਨੂੰ ਫੋਨ ਲਾ ਦੇਣਾ, ਜੇ ਗੋਪੀ ਨੇ ਕਿਹਾ ਵੀ ਹੁਣੇ ਜਾਵੜੇ।
ਨਾ ਨਾ, ਰੇੜਾ ਕਾ ਭੰਨੀ ਜਾਂਦਾ ਯਾਰ।
ਲਓ ਬਈ, ਬਾਰਾਂ ਵੱਜ ਚੁੱਕੇ ਆ, ਇਸ ਟਾਈਮ ਜਮਾਂ ਸ਼ਾਂਤੀ ਆ। ਆਪਾਂ ਨੂੰ ਕੋਈ ਕੰਮ ਪੈ ਗਿਆ ਸੀਗਾ, ਉਹਦੇ ਕਰਕੇ ਆਪਾਂ ਨੂੰ ਜਾਣਾ ਪੈ ਗਿਆ। ਸਾਰਾ ਕੰਮ ਇੱਧਰ ਉਵੇਂ ਹੀ ਪਿਆ ਖੁੱਡਿਆਂ ਦੇ ਵਿੱਚ, ਮੰਨ ਲਾ ਆਹ ਖੁੱਡੇ ਦੇ ਵਿੱਚ ਰਖਣ ਰੁਖਣ ਜਿਵੇਂ ਆਪਾਂ ਢਾਈ ਸੀ ਉਵੇਂ ਪਈ ਆ, ਆਈਟਾਂ ਵੀ ਉਵੇਂ ਪਈਆਂ, ਰੇੜਾ ਵੀ ਭਰਿਆ ਖੜਾ। ਇੱਧਰਲੇ ਖੁੱਡੇ ਦੇ ਵਿੱਚ ਵੀ ਮਿੱਟੀ ਉਵੇਂ ਪਈ ਆ। ਡੌਨ ਸਾਹਿਬ ਵੀ ਜਾ ਰਹੇ ਸੀਗੇ ਤੇ ਹੁਣ ਆਪਾਂ ਇੱਥੇ ਹੀ ਕਰਦੇ ਆਂ ਐਂਡ। ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ। ਕੱਲ੍ਹ ਨੂੰ ਕਰਾਂਗੇ ਹੁਣ ਸਟਾਰਟਿੰਗ ਆਪਾਂ। ਆਹ ਖੁੱਡਾ ਤਾਂ ਉਵੇਂ ਪਿਆ ਸਾਰਾ ਹੀ ਰਹਿੰਦਾ ਹਜੇ। ਇੱਕ ਵਾਰੀ ਹੋਰ ਕਹਿੰਦੇ ਆ, ਲਾਈਕ ਤੇ ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ।